ਕਰਨ ਭਾਟੀਆ, ਉਹਨੇ ਅ, ਸਰਜੂ ਨਾਮ ਦੇ ਵਿਅਕਤੀ ਦਾ ਕਤਲ ਕਰਤਾ।
ਮਰਡਰ ਅਕਿਊਜ਼ ਇੱਕੋ ਹੀ ਹੈ?
ਜੀ।
ਮਰਡਰ ਮਰਡਰ ਅਕਿਊਜ਼ ਇੱਕੋ ਹੀ ਹੈ?
ਹਾਂ, ਇੱਕ ਹੀ ਅਕਿਊਜ਼ਡ ਹੈ ਜੀ।
ਮਰਡਰ 'ਚ ਕੀ ਯੂਜ਼ ਕੀਤਾ ਗਿਆ?
ਉੱਥੇ ਨਾ ਕੋਈ ਜਿਹੜਾ ਉਹ ਹੁੰਦੇ ਆ ਆਪਣਾ ਅ, ਵੈਸੇ ਤਿੰਨੋਂ ਜਿਹੜੇ ਅ, ਅ, ਬੰਦੇ ਇੱਕ ਦੂਜੇ ਨੂੰ ਜਾਣਦੇ ਸੀਗੇ, ਪੁਰਾਣੇ ਜਾਣਦੇ ਸੀ, ਤੇ ਇਹਨਾਂ ਨੇ ਡਰਿੰਕ ਕਰ ਲਈ ਸੀਗੀ ਜ਼ਿਆਦਾ, ਉਹਦੇ ਕਰਕੇ ਤੂੰ ਤੂੰ ਮੈਂ ਮੈਂ ਹੋ ਗਈ ਕਿਸੇ ਗੱਲ ਕਰਕੇ ਤੇ ਲੜਾਈ ਹੋ ਗਈ। ਉਹਦੇ ਕਰਕੇ ਅ, ਉਹ ਹੁੰਦਾ ਨਾ ਜਿਵੇਂ ਉਹ ਯੂਜ਼ ਕਰਕੇ ਉਹਨੂੰ ਹੀ ਅ, ਸਿਰ ਤੇ ਤੇ ਹੈੱਡ ਤੇ ਇੰਜਰੀ ਕਰਤੀ।
ਇਹ ਕਿੱਟ ਵੀ ਉੱਥੋਂ ਲੈ ਕੇ ਆਏ ਤੁਹਾਡੇ ਮੁਲਾਜ਼ਮ?
ਹੋਈ ਸੀ, ਪੈਸੇ ਪਿੱਛੇ ਹੋਈ ਸੀ, ਸ਼ਰਾਬ?
ਨਹੀਂ, ਉਹ ਹਲੇ ਜਸਟ ਮੈਨੂੰ ਜਿਵੇਂ ਦੱਸਿਆ, ਕਿਉਂਕਿ ਇਹ ਰਿਕਾਰਡ ਦੀ ਗੱਲ ਹੈਗੀ, ਸਾਨੂੰ ਚੈੱਕ ਕਰਨਾ ਪੈਣਾ ਹੈ, ਪਰ ਹਲੇ ਤੱਕ ਸਾਡੇ ਕੋਲ ਨਹੀਂ ਇਹਦੇ ਵਿੱਚ।
ਤੀਜਾ ਤੀਜਾ ਬੰਦਾ ਸੀ?
ਕਿੰਨੇ ਕੁ ਵਜੇ ਸ਼ਾਮੀ ਸ਼ਾਮੀ ਨਿਕਲੇ ਕਿੰਨੇ ਕੁ ਵਜੇ ਸੀਗੇ?
ਇਹ ਅੱਠ ਕੁ ਵਜੇ ਘਰ ਤੋਂ ਨਿਕਲਿਆ ਸੀਗਾ ਜੀ, ਜਿਹੜਾ ਜਿਹ- ਜਿਹਦੀ ਡੈਥ ਹੋਈ ਹੈ।
ਨਹੀਂ, ਤਿੰਨੇ ਜਣੇ ਇਕੱਠੇ ਨਿਕਲੇ ਸੀ?
ਨਹੀਂ ਨਹੀਂ ਨਹੀਂ, ਇਹ ਆਪਣੇ ਘਰ ਤੋਂ ਨਿਕਲਿਆ ਸੀਗਾ।
ਤੁਸੀਂ ਕਹਿੰਦਾ ਆਟੋ 'ਚ ਘੁੰਮਦੇ ਪਏ ਸੀਗੇ ਤਿੰਨੇ ਜਣੇ।
ਨਹੀਂ ਨਹੀਂ, ਪਹਿਲਾਂ ਜਿਹੜਾ ਜਿਹੜਾ ਸਾਡਾ ਆਈ ਵਿਟਨੈਸ ਹੈਗਾ ਕਿਸੇ ਦੋਸਤ ਨਾਲ, ਫਿਰ ਉਹ ਕਿਸੇ ਤੀਜੇ ਦੋਸਤ ਦੇ ਘਰ ਗਏ, ਉਸ ਤੋਂ ਬਾਅਦ ਇਕੱਠਿਆਂ ਨੇ ਡਰਿੰਕ ਕੀਤੀ ਤੇ ਫਾਈਨਲੀ ਜਾ ਕੇ ਗਿਆਰਾਂ ਸਾਢੇ ਗਿਆਰਾਂ ਵਜੇ ਉਹਨਾਂ ਦੀ ਸਕਫਲ ਹੁੰਦੀ ਹੈ, ਜਿਹਦੇ ਵਿੱਚ ਅ, ਜਿਹੜਾ ਇਹ ਸਰਜੂ ਨਾਮ ਦਾ ਵਿਅਕਤੀ ਹੈ, ਇਹਦੀ ਡੈਥ ਹੋ ਜਾਂਦੀ ਹੈ। ਵਧੀਆ ਕੰਮ ਕੀਤਾ ਸਾਡੇ ਏਸੀਪੀ ਸੈਂਟਰਲ, ਏਡੀਸੀਪੀ ਇੱਕ ਤੇ ਐਸਐਚਓ ਦੋ ਨੰਬਰ ਨੇ, ਤੇ ਅਸੀਂ ਜਿਹੜਾ ਅਕਿਊਜ਼ਡ ਹੈ ਇੱਕ, ਉਹ ਰਾਉਂਡ ਅਪ ਕਰ ਲਿਆ ਤੇ ਅੱਗੇ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਜਾਰੀ ਹੈ।
ਜਿਹਦੀ ਡੈਥ ਹੋਈ, ਉਹ ਕੀ ਕਰਦਾ ਸੀ?
ਉਹ ਅ, ਦਿਹਾੜੀ ਟਾਈਪ ਹੀ ਸੀਗਾ ਜੀ, ਲੇਬਰਰ ਸੀਗਾ।
ਲੇਬਰ ਸੀਗਾ।
ਲੇਬਰ।
ਗ੍ਰਿਫਤਾਰੀ ਕਿੱਥੋਂ ਹੋਈ?
ਗ੍ਰਿਫਤਾਰੀ ਉਹਦੇ ਅ, ਹਜੇ ਗ੍ਰਿਫਤਾਰੀ ਨਹੀਂ, ਹਜੇ ਅਸੀਂ ਰਾਉਂਡ ਅਪ ਕੀਤਾ ਜੀ ਤੇ ਹਲੇ ਅ, ਅੱਗੇ ਦੀ ਤਫਤੀਸ਼ ਜਾਰੀ ਹੈ।
ਰਾਉਂਡ ਅਪ ਮੀਨਸ ਗ੍ਰਿਫਤਾਰੀ, ਅਰੈਸਟ ਹੋ ਜੇ ਮਰਡਰ ਦਾ ਅਕਿਊਜ਼ ਹੈ ਤੇ ਅਰੈਸਟ ਹੀ ਹੋਗਾ ਨਾ?
ਨਹੀਂ ਦੇਖੋ, ਹਾਂ, ਅਰੈਸਟ ਹੋ ਗਈ ਹੈ, ਮਤਲਬ ਅਸੀਂ ਰਾਉਂਡ ਅਪ ਕਰ ਲਿਆ, ਕਾਗਜ਼ੀ ਪੱਤਰੀ ਅਸੀਂ ਵੀ ਆਰ ਇਨਵੈਸਟੀਗੇਟਿੰਗ।
ਨਹੀਂ, ਹਜੇ ਡਾਊਟ ਆ, ਮਤਲਬ ਤੁਸੀਂ ਰਾਉਂਡ ਅਪ ਕੀਤਾ, ਗ੍ਰਿਫਤਾਰੀ ਨਹੀਂ?
ਨਹੀਂ ਨਹੀਂ, ਉਹਨੇ ਕਲੀਅਰ ਹੈਗਾ ਜੀ, ਕਲੀਅਰ ਹੈਗਾ।
ਕਬੂਲ ਕਰ ਲਿਆ ਨਾ ਉਹਨੇ ਕਿ ਉਹਨੇ ਕੀਤਾ?
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ, ਘਰੋਂ ਘਰੋਂ ਹੀ ਅਸੀਂ ਰਾਉਂਡ ਅਪ ਕੀਤਾ ਜੀ।
ਕਾਜ਼ ਆਫ ਮਰਡਰ।
ਮਿਤੀ ਤੇਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਸਵੇਰੇ ਸਾਡੇ ਕੋਲ ਪੌਣੇ ਦਸ ਵਜੇ ਕੰਟਰੋਲ ਰੂਮ 'ਤੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਗ੍ਰੇਨ ਮਾਰਕੀਟ ਡਿਵੀਜ਼ਨ ਨੰਬਰ ਦੋ ਦੇ ਗੇਟ ਨੰਬਰ ਇੱਕ ਦੇ ਬਾਹਰ ਇੱਕ unidentified dead body, male dead body ਮਿਲੀ ਹੈ। ਅ, ਸਾਡੀ ਐਸਐਚਓ ਦੋ, ਏਸੀਪੀ ਸੈਂਟਰਲ ਤੇ ਏਡੀਸੀਪੀ ਜ਼ੋਨ ਇੱਕ ਦੀ ਟੀਮਸ ਨੇ ਇਮੀਡੀਏਟਲੀ ਐਕਟ ਕਰਦੇ ਹੋਏ ਇਹ- ਇਸ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਤੇ ਜਿਹੜਾ ਇੱਕ ਅਕਿਊਜ਼ਡ ਹੈ ਅ, ਕਰਨ ਭਾਟੀਆ, ਉਹਨੂੰ ਰਾਉਂਡ ਅਪ ਕਰ ਲਿਆ ਤੇ ਉਹ ਅਰੈਸਟ ਵੀ ਕਰ ਲਿਆ ਤੇ ਅ, ਇਹਨਾਂ ਨੇ ਬੜਾ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ। ਜੀ।
ਕਾਰਨ ਕੀ ਸੀਗਾ ਸਰ?
ਜਿਹੜਾ ਮੇਨ ਇਹਦਾ ਕਾਰਨ ਸੀਗਾ ਜੀ, ਇਹ ਤਿੰਨੋਂ ਜਿਹੜੇ ਤਿੰਨ ਬੰਦੇ, ਅ, ਇੱਕ ਤਾਂ ਮਰਨ ਵਾਲਾ ਹੈਗਾ, ਇੱਕ ਵਿੱਚ ਇਹਨਾਂ ਦਾ ਅ, ਦੋਸਤ ਸੀਗਾ ਤੇ ਇੱਕ ਹੈਗਾ ਅਕਿਊਜ਼ਡ। ਇਹ ਤਿੰਨੋਂ ਇੱਕ ਦੂਜੇ ਨੂੰ ਜਾਣਦੇ ਸੀ, ਦੋਸਤ ਸੀਗੇ। ਇਹ ਕੱਲ੍ਹ ਕਿਤੇ ਰਾਤ ਅੱਠ, ਸਾਢੇ ਅੱਠ, ਨੌ ਵਜੇ ਅ, ਇਕੱਠੇ ਨਿਕਲੇ। ਉਹ ਤੋਂ ਬਾਅਦ ਅ, ਇਹਨਾਂ ਨੇ ਡਰਿੰਕ ਵਗੈਰਾ ਕਰ ਲਈ ਤੇ ਕਿਤੇ ਲੜਾਈ ਹੋ ਗਈ। ਸਡਨ ਪ੍ਰੋਵੋਕੇਸ਼ਨ ਦੇ ਵਿੱਚ ਜਿਹੜਾ ਹੈਗਾ ਅਕਿਊਜ਼ਡ, ਉਹਨੇ ਇਹ ਕਤ- ਕਤਲ ਕੀਤਾ।
ਡਰਿੰਕ ਵਗੈਰਾ ਕਿੱਥੇ ਕੀਤੀ ਸੀ ਇਹਨਾਂ ਨੇ?
ਅ, ਉਹ ਸਾਨੂੰ ਪਤਾ ਚੱਲੂਗਾ ਜੀ ਵੈਸੇ, ਬਟ ਇਹ ਦੋ ਤਿੰਨ ਘੰਟਿਆਂ ਦਾ ਟਾਈਮ ਸੀਗਾ ਜਦੋਂ ਕ- ਘਰੇ ਵੀ ਰਹੇ ਹੈਗੇ ਨੇ, ਉਹ ਤੋਂ ਬਾਅਦ ਆਟੋ 'ਚ ਵੀ ਘੁੰਮੇ, ਫਿਰ ਫਾਈਨਲੀ ਗ੍ਰੇਨ ਮਾਰਕੀਟ ਦੇ ਬਾਹਰ ਆ ਕੇ ਜਿਹੜਾ ਹੋਇਆ ਇਨਸੀਡੈਂਟ ਹੋਇਆ ਤੇ ਉੱਥੇ ਹੋਇਆ।
ਸਰ, ਰਹਿਣ ਵਾਲਾ ਕਿੱਥੇ ਦੇ ਸੀਗੇ?
ਇਹ ਰਹਿਣ ਵਾਲੇ ਜੀ ਲੋਕਲ ਪ੍ਰਭਾਤ ਨਗਰ ਹੈਗਾ ਜਿਹੜਾ ਜਿਹਦੀ ਡੈਥ ਹੋਈ ਹੈ, ਤੇ ਜਿਹੜਾ ਦੂਜਾ ਜਿਹਨੇ ਜਿਹੜਾ ਅਕਿਊਜ਼ਡ ਹੈਗਾ ਉਹ ਰਾਮਨਗਰ ਦਾ ਹੈ।
ਸਰ, ਜਿਹਦਾ ਡੈਥ ਹੋਈ ਹੈ ਉਹਦੀ ਬੈਕਗ੍ਰਾਉਂਡ ਕੀ ਹੈ? ਜਿਹੜਾ ਅਰੈਸਟ ਹੋਈ ਹੈ ਉਹਦਾ ਬੈਕਗ੍ਰਾਉਂਡ ਕੀ ਹੈ?
ਅ, ਜਿਹੜਾ ਜਿਹਦੀ ਡੈਥ ਹੋਈ ਹੈ ਜੀ, ਉਹਦੀ ਉਮਰ ਕਰੀਬ ਚਾਲੀ ਸਾਲ ਹੈਗੀ ਹੈ ਤੇ ਉਹ ਲੇਬਰ ਦਾ ਕੰਮ ਕਰਦਾ ਸੀ, ਤੇ ਅ, ਜ- ਜਿਹੜਾ ਅਕਿਊਜ਼ਡ ਹੈਗਾ ਉਹ ਵੀ ਅ, ਨੌਜਵਾਨ ਲੜਕਾ ਹੈਗਾ ਤੇ ਉਹਦੀ ਬੇਸਿਕਲੀ ਉਹ ਆਟੋ, ਇੱਕ ਆਟੋ ਡਰਾਈਵਰ ਸੀਗਾ, ਉਹਦਾ ਆਪਣਾ ਆਟੋ ਸੀ ਤੇ ਅ, ਜੀ।
ਯਾਨੀ ਕਿ ਸ਼ਰਾਬ ਦੇ ਨਸ਼ੇ ਦੇ ਸ਼-
Sir, new grain mark new grain market 'ਚ ਕੰਮ ਕਰਦਾ ਸੀ ਇਹ ਲੇਬਰ?
ਨਹੀਂ ਨਹੀਂ, ਉੱਥੇ ਨਹੀਂ, ਮਤਲਬ ਆਲੇ ਆਸੇ ਪਾਸੇ ਲੋਕਲ ਹੀ ਕੰਮ ਕਰਦਾ ਸੀ ਲੋਕਲ।
ਦਾਣਾ ਮੰਡੀ ਕਿੱਥੇ ਤੇਰੇ ਮਿਲੀ ਬੋਡੀ?
ਦਾਣਾ ਮੰਡੀ ਗੇਟ ਨੰਬਰ ਇੱਕ ਦੇ ਬਾਹਰ ਜੀ।
ਸਰ, ਇਹ ਕਿਹਾ ਜਾ ਸਕਦਾ ਸ਼ਰਾਬ ਦੇ ਨਸ਼ੇ ਦੇ ਵਿੱਚ?
ਨਹੀਂ, ਦੇਖੋ, ਇਹਦੇ ਵਿੱਚ ਜਿਹੜੀ ਪ੍ਰੀਲਿਮਿਨਰੀ ਤੌਰ ਤੇ ਅਸੀਂ ਵੈਰੀਫਾਈ ਕੀਤਾ ਉਹ ਇਹ ਹੈ ਕਿ ਇਹ ਅ, ਇਹਨਾਂ ਨੇ ਸ਼ਰਾਬ ਪੀਤੀ ਹੋਈ ਸੀ, ਬਟ ਹੋਰ ਕੀ ਕਾਰਨ ਹੈ, ਹੋਰ ਕੀ ਇਹਨਾਂ ਦਾ ਮੇਨ ਮਕਸਦ ਕੀ ਸੀ, ਉਹ ਹੁਣ ਇਨਵੈਸਟੀਗੇਸ਼ਨ ਜਿਵੇਂ ਅਸੀਂ ਡਿਟੇਲ 'ਚ ਕਰਾਂਗੇ, ਸਾਨੂੰ ਉਦੋਂ ਕਲੀਅਰ ਹੋਊਗਾ ਜੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਲੱਗ ਰਹੀ ਆਪਸ 'ਚ ਇਹਨਾਂ ਦੀ?
ਨਹੀਂ, ਹਲੇ ਤੱਕ ਨਹੀਂ ਲੱਗ ਰਹੀ ਜੀ। ਇਹ ਸਡਨ ਇੱਕ ਵਾਰੀ, ਕਿਉਂਕਿ ਜਿਹੜਾ ਵੈਪਨ ਯੂਜ਼ ਹੋਇਆ ਉਹ ਵੀ ਮੌਕੇ ਤੋਂ ਹੀ ਯੂਜ਼ ਕੀਤਾ ਗਿਆ।
ਰਿਮਾਂਡ ਤੇ ਲਿਆ? ਰਿਮਾਂਡ ਤੇ ਲਿਆ?
ਕੋਈ ਪੁਰਾਣੀ ਰੰਜਿਸ਼ ਜੇ ਹੁੰਦੀ, ਕੋਈ ਪਲਾਨ ਹੁੰਦਾ, ਤੇ ਫਿਰ ਉਸ ਤਰੀਕੇ ਦੀ ਕੋਈ ਗੱਲ ਆ- ਆਈ ਸਾਹਮਣੇ। ਹਲੇ ਤੱਕ ਨਹੀਂ ਉਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ।
Okay sir.